ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਕਿਸਾਨ ਪਤੀ-ਪਤਨੀ ਸਨ। ਉਹਨਾਂ ਦੇ ਵਿਆਹ ਨੂੰ ਕਾਫ਼ੀ ਵਰ੍ਹੇ ਹੋ ਗਏ ਸਨ, ਪਰ ਉਹਨਾਂ ਦੀ ਕੋਈ ਸੰਤਾਨ ਨਹੀਂ ਸੀ। ਘਰ ਵਿੱਚ ਉਦਾਸੀ ਰਹਿੰਦੀ ਸੀ। ਉਹ ਰੱਬ ਅੱਗੇ ਬੱਚੇ ਲਈ ਪ੍ਰਾਰਥਨਾ ਕਰਦੇ ਰਹਿੰਦੇ ਸਨ। ਇੱਕ ਦਿਨ ਕਿਸਾਨ ਖੇਤ ਵਿੱਚ ਕਣਕ ਵੱਢ ਰਿਹਾ ਸੀ ਕਿ ਉਸ ਨੂੰ ਇੱਕ ਚਿੱਬੜਾਂ ਦੀ ਬੇਲ ਦਿਸੀ। ਉਸ ਨੇ ਚਿੱਬੜ ਤੋੜੇ ਤੇ ਸ਼ਾਮ ਨੂੰ ਘਰ ਆ ਗਿਆ। ਉਸ ਨੇ ਆਪਣੀ ਪਤਨੀ ਨੂੰ ਬੁਲਾਇਆ ਤੇ ਚਿੱਬੜ ਦਿੰਦੇ ਹੋਏ ਕਿਹਾ ਕਿ ਕੱਲ੍ਹ ਦੁਪਹਿਰ ਜਦੋਂ ਰੋਟੀ ਲੈ ਕੇ ਖੇਤ ਆਵੇਂਗੀ ਤਾਂ ਚਿੱਬੜਾਂ ਦੀ ਚਟਨੀ ਜ਼ਰੂਰ ਬਣਾ ਕੇ ਲੈ ਕੇ ਆਵੀਂ। ਅਗਲੇ ਦਿਨ ਕਿਸਾਨ ਖੇਤ ਚਲਾ ਗਿਆ ਤੇ ਪਤਨੀ ਘਰ ਦੇ ਕੰਮਾਂ ਵਿੱਚ ਲੱਗ ਗਈ। ਫਿਰ ਉਸਨੇ ਸਾਰੇ ਕੰਮ ਕਰਕੇ ਦੁਪਹਿਰ ਦਾ ਖਾਣਾ ਬਣਾਉਣਾ ਸ਼ੁਰੂ ਕੀਤਾ ਤੇ ਫਿਰ ਉਹ ਚਿੱਬੜਾਂ ਦੀ ਚਟਨੀ ਬਣਾਉਣ ਵਿੱਚ ਲੱਗ ਗਈ। ਇੱਕ ਚਿੱਬੜ ਕੂੰਡੇ ਵਿੱਚੋਂ ਪਰ੍ਹਾਂ ਡਿੱਗਿਆ ਤੇ ਉਹ ਪੌੜੀਆਂ ਦੇ ਨੀਚੇ ਚਲਾ ਗਿਆ। ਉਸਨੇ ਸਾਰਾ ਖਾਣਾ ਤਿਆਰ ਕਰ ਲਿਆ ਤੇ ਸੋਚਣ ਲੱਗੀ, ਕਾਸ਼ ਮੇਰਾ ਵੀ ਕੋਈ ਪੁੱਤ ਹੁੰਦਾ ਜਿਹੜਾ ਆਪਣੇ ਪਿਤਾ ਲਈ ਖਾਣਾ ਲੈ ਜਾਂਦਾ। ਇਹ ਸੁਣ ਉਹ ਚਿੱਬੜ ਅਚਾਨਕ ਪੌੜੀਆਂ ਹੇਠੋਂ ਨਿਕਲ ਆਇਆ ਤੇ ਕਹਿੰਦਾ, ਮਾਂ, ਤੂੰ ਕਿਉਂ ਪਰੇਸ਼ਾਨ ਹੁੰਦੀ ਹੈ? ਮੈਨੂੰ ਆਦੇਸ਼ ਦੇ, ਮੈਂ ਬਾਪੂ ਲਈ ਰੋਟੀ ਲੈ ਕੇ ਜਾਵਾਂਗਾ। ਔਰਤ ਨੇ ਜਦੋਂ ਦੇਖਿਆ ਤਾਂ ਹੈਰਾਨ ਰਹਿ ਗਈ। ਰੱਬ ਦੀ ਸ਼ਕਤੀ ਤੇ ਮੈਂ ਬਲਿਹਾਰੀ ਜਾਂਦੀ ਹਾਂ, ਦੇਖੋ ਕੁਦਰਤ ਦੇ ਰੰਗ। ਅੱਜ ਉਹ ਮਾਂ ਬਣ ਗਈ ਸੀ ਤੇ ਉਸਨੇ ਰੱਬ ਦਾ ਸ਼ੁਕਰਾਨਾ ਕੀਤਾ ਤੇ ਉਸਨੇ ਕਿਹਾ ਕਿ ਪੁੱਤਰ, ਅੱਜ ਤੋਂ ਤੂੰ ਹੀ ਮੇਰੇ ਘਰ ਦੀ ਰੌਣਕ ਹੈ, ਤੂੰ ਹੀ ਮੇਰਾ ਪੁੱਤਰ ਹੈ। ਉਸਨੇ ਚਿੱਬੜ ਦੇ ਸਿਰ 'ਤੇ ਰੋਟੀ ਵਾਲੀ ਥਾਲੀ ਰੱਖ ਦਿੱਤੀ ਤੇ ਰਸਤਾ ਸਮਝਾ ਦਿੱਤਾ। ਉਹ ਖੇਤਾਂ ਵੱਲ ਚੱਲ ਪਿਆ। ਛੋਟਾ ਜਿਹਾ ਚਿੱਬੜ ਐਡੀ ਭਾਰੀ ਥਾਲੀ ਲੈ ਕੇ ਡਗਮਗਾ ਕੇ ਚੱਲਦਾ ਜਾ ਰਿਹਾ ਸੀ। ਰਸਤੇ ਵਿੱਚ ਇੱਕ ਖਾਲ ਆਇਆ। ਉਹ ਖਾਲ ਦੇ ਕਿਨਾਰੇ 'ਤੇ ਰੁਕ ਗਿਆ, ਕਿਉਂਕਿ ਉਸ ਲਈ ਖਾਲ ਪਾਰ ਕਰਨਾ ਆਸਾਨ ਨਹੀਂ ਸੀ। ਖਾਲ ਦੇ ਦੂਜੇ ਪਾਸੇ ਉਸ ਦਾ ਪਿਤਾ ਹਲ ਚਲਾ ਰਿਹਾ ਸੀ। ਉਸਨੇ ਉੱਚੀ ਜਿਹੀ ਆਵਾਜ਼ ਦਿੱਤੀ, ਪਿਤਾ ਜੀ, ਪਿਤਾ ਜੀ। ਕਿਸਾਨ ਬਹੁਤ ਹੀ ਹੈਰਾਨ ਸੀ। ਉਹ ਕਹਿੰਦਾ, ਮੇਰੀ ਤਾਂ ਕੋਈ ਸੰਤਾਨ ਨਹੀਂ ਹੈ, ਫਿਰ ਮੈਨੂੰ ਪਿਤਾ ਜੀ, ਪਿਤਾ ਜੀ ਕਹਿ ਕੇ ਕੌਣ ਬੁਲਾ ਰਿਹਾ ਹੈ? ਉਸਨੇ ਬਲਦ ਰੋਕੇ ਤੇ ਸੱਜੇ-ਖੱਬੇ ਦੇਖਣ ਲੱਗਿਆ। ਚਿੱਬੜ ਫਿਰ ਬੋਲਿਆ, ਪਿਤਾ ਜੀ, ਪਿਤਾ ਜੀ, ਮੈਂ ਖਾਲ ਦੇ ਕਿਨਾਰੇ ਖੜ੍ਹਾ ਹਾਂ, ਜਲਦੀ ਆਓ, ਮੈਨੂੰ ਖਾਲ ਪਾਰ ਕਰਾਓ। ਹੇਠਾਂ ਦੇਖੋ, ਮੈਨੂੰ ਮਾਂ ਨੇ ਰੋਟੀ ਦੇ ਕੇ ਭੇਜਿਆ ਹੈ।
ਕਿਸਾਨ ਨੇ ਹੇਠਾਂ ਦੇਖਿਆ ਤਾਂ ਉਹ ਇਹ ਨਜ਼ਾਰਾ ਦੇਖ ਕੇ ਗੁੰਮ-ਸੁੰਮ ਰਹਿ ਗਿਆ ਤੇ ਫਿਰ ਉਸਨੇ ਚਿੱਬੜ ਦੇ ਸਿਰ ਤੋਂ ਥਾਲੀ ਉਤਾਰੀ ਤੇ ਉਸ ਨੂੰ ਖਾਲ ਪਾਰ ਕਰਾ ਦਿੱਤਾ। ਚਿੱਬੜ ਕਹਿੰਦਾ, "ਪਿਤਾ ਜੀ, ਤੁਸੀਂ ਹੁਣ ਰੋਟੀ ਖਾ ਲਵੋ, ਮੈਂ ਬਲਦਾਂ ਨੂੰ ਹੱਕਦਾ ਹਾਂ।" ਕਿਸਾਨ ਰੋਟੀ ਖਾਣ ਲੱਗਿਆ ਤੇ ਚਿੱਬੜ ਬੜੇ ਰੋਹਬ ਨਾਲ ਬਲਦ ਹੱਕਦਾ ਹੋਇਆ ਹਲ ਚਲਾਉਣ ਲੱਗਿਆ। ਇੱਕ ਬਲਦ ਨੇ ਚਿੱਬੜ ਦੇ ਉੱਪਰ ਗੋਬਰ ਕਰ ਦਿੱਤਾ ਤੇ ਉਹ ਗੋਬਰ ਦੇ ਵਿੱਚ ਦੱਬ ਗਿਆ। ਉਸ ਨੇ ਗੋਬਰ ਵਿੱਚੋਂ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋਇਆ। ਇਸ ਦੌਰਾਨ ਰਾਜਾ ਸ਼ਿਕਾਰ ਖੇਡਦਾ ਖੇਤਾਂ ਵਿੱਚੋਂ ਦੀ ਲੰਘਿਆ। ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਕਿਸਾਨ ਤੇ ਉਸਦੇ ਦੋਵੇਂ ਬਲਦਾਂ ਨੂੰ ਫੜ ਲਿਆ ਜਾਵੇ। ਰਾਜਾ ਕਹਿੰਦਾ, "ਇਹ ਆਦਮੀ ਬਿਨਾਂ ਕੰਮ ਕੀਤੇ ਖੇਤ ਵਿੱਚ ਬੈਠਾ ਹੈ ਤੇ ਆਪਣੇ ਬਲਦ ਆਪਣੇ ਆਪ ਹੀ ਹਲ ਵਾਹ ਰਹੇ ਹਨ, ਇਸ ਲਈ ਇਸ ਨੂੰ ਕੈਦਖਾਨੇ ਵਿੱਚ ਬੰਦ ਕਰ ਦੇਵੋ।" ਕਿਸਾਨ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਰਾਜੇ ਨੇ ਉਸ ਦੀ ਇੱਕ ਨਾ ਸੁਣੀ ਤੇ ਕਿਸਾਨ ਤੇ ਉਸ ਦੇ ਬਲਦਾਂ ਨੂੰ ਲੈ ਗਿਆ। ਚਿੱਬੜ ਗੋਬਰ ਥੱਲੇ ਦੱਬਿਆ ਹੋਇਆ, ਉਸ ਨੂੰ ਪਤਾ ਨਹੀਂ ਸੀ ਕਿ ਉਸ ਦੇ ਪਿਤਾ ਨਾਲ ਕੀ ਹੋਇਆ। ਸੰਜੋਗ ਨਾਲ ਇੱਕ ਯਾਤਰੀ ਉੱਥੋਂ ਲੰਘ ਰਿਹਾ ਸੀ। ਉਸ ਨੂੰ ਕੋਈ ਆਵਾਜ਼ ਸੁਣਾਈ ਦਿੱਤੀ, ਜਿਵੇਂ ਕੋਈ ਕਹਿ ਰਿਹਾ ਹੋਵੇ, "ਮੈਨੂੰ ਇੱਥੋਂ ਕੱਢੋ, ਮੈਨੂੰ ਇੱਥੋਂ ਕੱਢੋ।" ਉਸ ਨੇ ਥੱਲੇ ਝੁਕ ਕੇ ਦੇਖਿਆ ਤਾਂ ਇਹ ਆਵਾਜ਼ ਗੋਬਰ ਕੋਲੋਂ ਆ ਰਹੀ ਸੀ। ਉਸ ਨੇ ਕਿਹਾ ਕਿ ਮੈਂ ਗੋਬਰ ਵਿੱਚ ਦੱਬਿਆ ਹੋਇਆ ਹਾਂ, ਕਿਰਪਾ ਕਰਕੇ ਮੈਨੂੰ ਬਾਹਰ ਕੱਢੋ। ਉਸ ਨੇ ਗੋਬਰ ਨੂੰ ਇੱਕ ਪਾਸੇ ਹਟਾਇਆ ਤਾਂ ਚਿੱਬੜ ਬਾਹਰ ਨਿਕਲਿਆ। ਬਾਹਰ ਨਿਕਲਣ ਸਾਰ ਉਹ ਕਹਿੰਦਾ ਕਿ ਮੇਰਾ ਪਿਤਾ ਨਜ਼ਰ ਨਹੀਂ ਆ ਰਿਹਾ, ਉਹ ਕਿੱਥੇ ਗਿਆ? ਤਾਂ ਉਹ ਯਾਤਰੀ ਕਹਿੰਦਾ, "ਕੌਣ ਪਿਤਾ?" ਚਿੱਬੜ ਕਹਿੰਦਾ, "ਉਹੀ ਜਿਹੜਾ ਦਰੱਖਤ ਥੱਲੇ ਬੈਠਾ ਰੋਟੀ ਖਾ ਰਿਹਾ ਸੀ।" ਯਾਤਰੀ ਕਹਿੰਦਾ, "ਉਸ ਨੂੰ ਤਾਂ ਰਾਜੇ ਦੇ ਸਿਪਾਹੀ ਫੜ ਕੇ ਲੈ ਗਏ।" ਚਿੱਬੜ ਕਹਿੰਦਾ, "ਕਿਉਂ ਫੜ ਕੇ ਲੈ ਗਏ? ਮੇਰੇ ਪਿਓ ਨੇ ਕੀ ਵਿਗਾੜਿਆ ਸੀ ਉਹਨਾਂ ਦਾ?" ਯਾਤਰੀ ਕਹਿੰਦਾ, "ਤਾਕਤਵਰ ਦਾ ਡੰਡਾ ਸਿਰ 'ਤੇ। ਰਾਜਿਆਂ ਦੇ ਸੁਭਾਅ ਦਾ ਕੀ ਪਤਾ ਚੱਲਦਾ ਹੈ? ਮਨ ਚਾਹੇ ਤਾਂ ਤਾਰੀਫ਼ ਸੁਣ ਕੇ ਫਾਂਸੀ 'ਤੇ ਚੜ੍ਹਾ ਦੇਣ, ਮਨ ਚਾਹੇ ਤਾਂ ਗਾਲ੍ਹ ਸੁਣ ਕੇ ਜ਼ਮੀਨ ਦਾਨ ਕਰ ਦੇਣ।" ਫਿਰ ਚਿੱਬੜ ਆਪਣੇ ਪਿਓ ਨੂੰ ਰਾਜੇ ਦੀ ਕੈਦ ਵਿੱਚੋਂ ਛੁਡਾਉਣ ਲਈ ਚੱਲ ਪਿਆ। ਰਸਤੇ ਵਿੱਚ ਚਿੱਬੜ ਨੇ ਸੋਚਿਆ, ਐਡਾ ਲੰਬਾ ਸਫ਼ਰ ਪੈਦਲ ਕਿਵੇਂ ਤੈਅ ਕਰਾਂ? ਰਸਤੇ ਵਿੱਚ ਉਸ ਨੂੰ ਇੱਕ ਅੱਕ ਦਿਸਿਆ। ਉਸ ਨੇ ਅੱਕ ਦੇ ਪੱਤਿਆਂ ਦੀ ਇੱਕ ਗੱਡੀ ਬਣਾ ਲਈ ਤੇ ਸੋਚਣ ਲੱਗਾ ਕਿ ਹੁਣ ਇਸ ਦੇ ਅੱਗੇ ਕਿਸ ਨੂੰ ਜੋੜਾਂਗਾ। ਸੋਚਦੇ-ਸੋਚਦੇ ਉਸ ਨੂੰ ਆਪਣੇ ਦੋਸਤ ਚੂਹੇ ਦਾ ਖ਼ਿਆਲ ਆਇਆ। ਉਹ ਚੂਹੇ ਕੋਲ ਗਿਆ ਤੇ ਆਪਣੀ ਸਾਰੀ ਗੱਲ ਦੱਸੀ ਕਿ ਮੇਰੇ ਪਿਤਾ ਨੂੰ ਰਾਜੇ ਦੇ ਸਿਪਾਹੀ ਫੜ ਕੇ ਲੈ ਗਏ ਹਨ, ਮੈਂ ਉਹਨਾਂ ਨੂੰ ਛੁਡਾਉਣ ਜਾ ਰਿਹਾ ਹਾਂ, ਕੀ ਤੂੰ ਮੇਰੀ ਗੱਡੀ ਅੱਗੇ ਜੁੜੇਗਾ?
ਚੂਹੇ ਨੇ ਆਪਣੇ ਇੱਕ ਹੋਰ ਦੋਸਤ ਨੂੰ ਬੁਲਾ ਲਿਆ ਤੇ ਉਹ ਦੋਵੇਂ ਉਸ ਗੱਡੀ ਅੱਗੇ ਜੁੜ ਗਏ। ਹੁਣ ਉਹ ਚਲੇ ਜਾ ਰਹੇ ਸਨ। ਖੇਤਾਂ ਨੂੰ ਪਾਰ ਕਰਦੇ ਜੰਗਲ ਵਿੱਚ ਪਹੁੰਚੇ ਤਾਂ ਅੱਗੇ ਇੱਕ ਬਿੱਲੀ ਤੇ ਗਿੱਦੜ ਗੱਲਾਂ ਕਰ ਰਹੇ ਸਨ। ਤੇ ਜਦੋਂ ਉਹਨਾਂ ਨੇ ਚਿੱਬੜ ਨੂੰ ਵੇਖਿਆ ਤਾਂ ਉਹ ਕਹਿੰਦੇ ਕਿ ਚਿੱਬੜ, ਤੂੰ ਕਿੱਥੇ ਜਾ ਰਿਹਾ ਹਾਂ? ਚਿੱਬੜ ਕਹਿੰਦਾ, ਅੱਕ ਦੀ ਮੈਂ ਗੱਡੀ ਬਣਾਈ, ਦੋ ਜੂੜੇ ਚੂਹੇ, ਮੈਂ ਜਾ ਰਿਹਾ ਆਪਣੇ ਪਿਓ ਨੂੰ ਰਾਜੇ ਦੀ ਕੈਦ ਤੋਂ ਬਚਾਉਣ। ਫਿਰ ਉਹ ਕਹਿੰਦਾ, ਚਲੋ ਆ ਜਾਓ, ਤੁਸੀਂ ਵੀ ਮੇਰੇ ਨਾਲ ਚੱਲੋ। ਤੇ ਉਹ ਦੋਵੇਂ ਗੱਡੀ 'ਤੇ ਬੈਠ ਗਏ। ਫਿਰ ਸੰਘਣੇ ਜੰਗਲ ਵਿੱਚ ਪਹੁੰਚੇ ਤਾਂ ਅਚਾਨਕ ਇੱਕ ਭੇੜੀਆ ਦਰੱਖਤ ਪਿੱਛੋਂ ਬਾਹਰ ਆ ਕੇ ਕਹਿੰਦਾ, ਚਿੱਬੜ, ਕਿੱਧਰ ਚੱਲਿਆ? ਚਿੱਬੜ ਕਹਿੰਦਾ, ਅੱਕ ਦੀ ਮੈਂ ਗੱਡੀ ਬਣਾਈ, ਦੋ ਜੋੜੇ ਚੂਹੇ, ਪਿਤਾ ਨੂੰ ਛੁਡਾਉਣ ਚੱਲਿਆ, ਆ ਜਾ ਤੂੰ ਵੀ ਬੈਠ ਜਾ ਗੱਡੀ 'ਤੇ। ਹੁਣ ਭੇੜੀਆ ਵੀ ਗੱਡੀ 'ਤੇ ਸਵਾਰ ਹੋ ਗਿਆ ਤੇ ਉਹ ਹੋਰ ਸੰਘਣੇ ਜੰਗਲ ਵਿੱਚ ਪਹੁੰਚੇ ਤਾਂ ਅਚਾਨਕ ਇੱਕ ਸ਼ੇਰ ਮੂਹਰੇ ਆ ਗਿਆ। ਉਹ ਕਹਿੰਦਾ, ਚਿੱਬੜ, ਕਿੱਧਰ ਜਾ ਰਿਹਾ ਹਾਂ? ਚਿੱਬੜ ਕਹਿੰਦਾ, ਅੱਕ ਦੀ ਮੈਂ ਗੱਡੀ ਬਣਾਈ, ਦੋ ਜੋੜੇ ਚੂਹੇ, ਪਿਤਾ ਨੂੰ ਛੁਡਾਉਣ ਜਾ ਰਿਹਾ ਹਾਂ, ਚੜ੍ਹ ਜਾ ਚੂਹੀ ਉੱਤੇ। ਸ਼ੇਰ ਵੀ ਛਾਲ ਮਾਰ ਕੇ ਗੱਡੀ 'ਤੇ ਬੈਠ ਗਿਆ। ਅੱਗੇ ਗਏ ਤਾਂ ਦੇਖਿਆ ਕਿ ਜੰਗਲ ਨੂੰ ਬਹੁਤ ਹੀ ਭਿਆਨਕ ਅੱਗ ਲੱਗੀ ਹੋਈ ਹੈ। ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂਹ ਰਹੀਆਂ ਸਨ। ਤੇ ਫਿਰ ਅੱਗ ਨੇ ਕਿਹਾ, ਚਿੱਬੜ, ਕਿੱਧਰ ਜਾ ਰਿਹਾ ਹਾਂ? ਚਿੱਬੜ ਕਹਿੰਦਾ, ਅੱਕ ਦੀ ਮੈਂ ਗੱਡੀ ਬਣਾਈ, ਦੋ ਜੋੜੇ ਚੂਹੇ, ਪਿਤਾ ਨੂੰ ਛੁਡਾਉਣ ਜਾ ਰਿਹਾ ਹਾਂ, ਤੂੰ ਵੀ ਆ ਜਾ। ਅੱਗ ਉਸ ਨਾਲ ਚੱਲਣ ਲਈ ਤਿਆਰ ਹੋ ਗਈ। ਚਿੱਬੜ ਕਹਿੰਦਾ, ਮੇਰੇ ਖੱਬੇ ਕੰਨ ਵਿੱਚ ਲੁਕ ਜਾ। ਉਹ ਉਸ ਦੇ ਖੱਬੇ ਕੰਨ ਵਿੱਚ ਵੜ ਗਈ। ਚੱਲਦੇ ਗਏ, ਚੱਲਦੇ ਗਏ, ਅੱਗੇ ਇੱਕ ਨਦੀ ਚਿੱਬੜ ਨੂੰ ਕਹਿੰਦੀ, ਚਿੱਬੜ, ਕਿੱਧਰ ਜਾ ਰਿਹਾ ਹੈ? ਉਹ ਕਹਿੰਦਾ, ਅੱਕ ਦੀ ਮੈਂ ਗੱਡੀ ਬਣਾਈ, ਦੋ ਜੋੜੇ ਚੂਹੇ, ਪਿਓ ਨੂੰ ਛੁਡਾਉਣ ਜਾ ਰਿਹਾ ਹਾਂ, ਚੜ੍ਹ ਜਾ ਚੂਹੀ ਉੱਤੇ। ਨਦੀ ਵੀ ਜਾਣ ਲਈ ਤਿਆਰ ਹੋ ਗਈ। ਚਿੱਬੜ ਕਹਿੰਦਾ, ਮੇਰੇ ਸੱਜੇ ਕੰਨ ਵਿੱਚ ਵੜ ਜਾ। ਉਹ ਚਿੱਬੜ ਦੇ ਸੱਜੇ ਕੰਨ ਵਿੱਚ ਵੜ ਗਈ। ਥੋੜ੍ਹੀ ਦੂਰ ਗਏ ਤਾਂ ਰਾਜ ਮਹਿਲ ਨਜ਼ਰ ਆਉਣ ਲੱਗਿਆ। ਮਹਿਲ ਦੇ ਦਰਵਾਜ਼ੇ 'ਤੇ ਪਹਿਰੇਦਾਰ ਨੇ ਰੋਕ ਲਿਆ ਤੇ ਕਹਿੰਦਾ, ਕਿਸ ਨੂੰ ਮਿਲਣਾ ਹੈ? ਚਿੱਬੜ ਕਹਿੰਦਾ, ਮੈਂ ਰਾਜੇ ਨੂੰ ਮਿਲਣਾ ਹੈ। ਪਹਿਰੇਦਾਰ ਕਹਿੰਦਾ, ਕੀ ਕੰਮ ਹੈ? ਚਿੱਬੜ ਕਹਿੰਦਾ, ਉਹ ਤਾਂ ਮੈਂ ਰਾਜੇ ਨੂੰ ਹੀ ਦੱਸਾਂਗਾ। ਰਾਜੇ ਨੇ ਚਿੱਬੜ ਨੂੰ ਅੰਦਰ ਬੁਲਾਇਆ। ਚਿੱਬੜ ਨੇ ਪ੍ਰਣਾਮ ਕੀਤਾ ਤੇ ਕਿਹਾ, ਮਹਾਰਾਜ, ਮੇਰੇ ਪਿਤਾ ਜੀ ਤੇ ਉਹਨਾਂ ਦੇ ਬਲਦਾਂ ਨੂੰ ਤੁਹਾਡੇ ਸਿਪਾਹੀ ਬਿਨਾਂ ਕਿਸੇ ਅਪਰਾਧ ਤੋਂ ਫੜ ਕੇ ਲੈ ਆਏ ਹਨ। ਉਹ ਇਸ ਸਮੇਂ ਜੇਲ੍ਹ ਵਿੱਚ ਹਨ। ਮਿਹਰਬਾਨੀ ਕਰਕੇ ਮੇਰੇ ਪਿਤਾ ਤੇ ਉਹਨਾਂ ਦੇ ਦੋਵਾਂ ਬਲਦਾਂ ਨੂੰ ਛੱਡ ਦੇਵੋ, ਨਹੀਂ ਤਾਂ ਨਤੀਜਾ ਚੰਗਾ ਨਹੀਂ ਹੋਵੇਗਾ। ਰਾਜੇ ਨੇ ਆਦੇਸ਼ ਦਿੱਤਾ ਕਿ ਚਿੱਬੜ ਨੂੰ ਫੜ ਕੇ ਮੁਰਗੀਖਾਨੇ ਵਿੱਚ ਸੁੱਟ ਦੇਵੋ। ਆਦੇਸ਼ ਮਿਲਦੇ ਹੀ ਸਿਪਾਹੀਆਂ ਨੇ ਚਿੱਬੜ ਨੂੰ ਮੁਰਗੀਖਾਨੇ ਵਿੱਚ ਸਿੱਟ ਦਿੱਤਾ ਤੇ ਚਿੱਬੜ ਨੇ ਬਿੱਲੀ ਤੇ ਗਿੱਦੜ ਨੂੰ ਕਿਹਾ ਕਿ ਸਾਰੀਆਂ ਮੁਰਗੀਆਂ ਦਾ ਸਫਾਇਆ ਕਰ ਦਿਓ। ਬਿੱਲੀ ਤੇ ਗਿੱਦੜ ਸਾਰੀਆਂ ਮੁਰਗੀਆਂ ਨੂੰ ਖਾ ਗਏ।
ਤੇ ਫਿਰ ਸਿਪਾਹੀ ਫੜ ਕੇ ਚਿੱਬੜ ਨੂੰ ਰਾਜੇ ਕੋਲੇ ਲੈ ਗਏ। ਰਾਜੇ ਨੇ ਕਿਹਾ ਕਿ ਇਸ ਨੂੰ ਗਊਸ਼ਾਲਾ ਵਿੱਚ ਸੁੱਟ ਦਿੱਤਾ ਜਾਵੇ, ਕਿ ਇਹ ਗਾਵਾਂ ਮੱਝਾਂ ਇਸ ਨੂੰ ਆਪੇ ਹੀ ਖਾ ਜਾਣਗੀਆਂ। ਉਹ ਚਿੱਬੜ ਨੂੰ ਗਾਵਾਂ ਮੱਝਾਂ ਕੋਲੇ ਸੁੱਟ ਆਏ ਤਾਂ ਚਿੱਬੜ ਨੇ ਸ਼ੇਰ ਨੂੰ ਆਦੇਸ਼ ਦਿੱਤਾ ਕਿ ਗਾਵਾਂ ਨੂੰ ਖਾ ਜਾ। ਸ਼ੇਰ ਨੇ ਮਿੰਟਾਂ ਵਿੱਚ ਹੀ ਸਾਰੀਆਂ ਗਾਵਾਂ ਨੂੰ ਚੀਰ ਫਾੜ ਦਿੱਤਾ। ਫਿਰ ਸਿਪਾਹੀ ਫੜ ਕੇ ਉਸ ਨੂੰ ਰਾਜੇ ਕੋਲੇ ਲੈ ਗਏ। ਰਾਜੇ ਦੇ ਕੰਨ 'ਤੇ ਫਿਰ ਜੂੰ ਨਾ ਸਰਕੀ ਤੇ ਉਸਨੇ ਕਿਹਾ ਕਿ ਇਸ ਨੂੰ ਸ਼ਾਹੀ ਅਸਤਬਲ ਵਿੱਚ ਸੁੱਟ ਦਿੱਤਾ ਜਾਵੇ, ਆਪੇ ਘੋੜਿਆਂ ਦੇ ਖੁਰਾਂ ਦੇ ਥੱਲੇ ਆ ਕੇ ਚਿਪਕ ਜਾਵੇਗਾ। ਉਹਨਾਂ ਨੇ ਉਸ ਨੂੰ ਅਸਤਬਲ ਵਿੱਚ ਸੁੱਟ ਦਿੱਤਾ ਤੇ ਉਸ ਨੇ ਬਘਿਆੜ ਨੂੰ ਹੁਕਮ ਦਿੱਤਾ ਤੇ ਉਸਨੇ ਸਾਰੇ ਘੋੜੇ ਖਾ ਲਏ। ਤੇ ਫਿਰ ਉਹਨਾਂ ਨੇ ਉਸ ਨੂੰ ਫੜ ਕੇ ਰਾਜੇ ਕੋਲੇ ਲੈ ਗਏ। ਹੁਣ ਰਾਜੇ ਨੇ ਕਿਹਾ ਕਿ ਇਸ ਨੂੰ ਮਹਿਲ ਤੋਂ ਬਾਹਰ ਸੁੱਟ ਦਿਓ। ਚਿੱਬੜ ਨੇ ਹੁਣ ਅੱਗ ਨੂੰ ਆਦੇਸ਼ ਦਿੱਤਾ ਤੇ ਅੱਗ ਪਲਾਂ ਵਿੱਚ ਹੀ ਸਾਰੇ ਮਹਿਲ ਵਿੱਚ ਫੈਲ ਗਈ। ਸਾਰੀਆਂ ਰਾਣੀਆਂ, ਰਾਜਕੁਮਾਰੀਆਂ, ਰਾਜਕੁਮਾਰ, ਦਾਸ, ਦਾਸੀਆਂ ਚੀਕਾਂ ਮਾਰਦੇ ਹੋਏ ਮਹਿਲ ਵਿੱਚੋਂ ਬਾਹਰ ਭੱਜ ਭੱਜ ਆਏ। ਹੁਣ ਜਾ ਕੇ ਰਾਜੇ ਦੀਆਂ ਅੱਖਾਂ ਖੁੱਲ੍ਹੀਆਂ ਤੇ ਉਸਨੇ ਚਿੱਬੜ ਤੋਂ ਆਪਣੇ ਕੀਤੇ 'ਤੇ ਮੁਆਫ਼ੀ ਮੰਗੀ ਤੇ ਬੇਨਤੀ ਕੀਤੀ ਕਿ ਮਹਿਲ ਨੂੰ ਲੱਗੀ ਅੱਗ ਬੁਝਾ ਦੇਵੇ। ਚਿੱਬੜ ਨੇ ਕਿਹਾ, ਪਹਿਲਾਂ ਮੇਰੇ ਪਿਤਾ ਤੇ ਉਹਨਾਂ ਦੇ ਬਲਦਾਂ ਨੂੰ ਆਜ਼ਾਦ ਕਰੋ। ਚਿੱਬੜ ਦੇ ਪਿਤਾ ਨੂੰ ਛੱਡ ਦਿੱਤਾ ਗਿਆ ਤੇ ਉਹ ਆਪਣੇ ਬੇਟੇ ਨੂੰ ਮਿਲਿਆ ਤੇ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ। ਹੁਣ ਚਿੱਬੜ ਨੇ ਨਦੀ ਨੂੰ ਆਦੇਸ਼ ਦਿੱਤਾ ਤੇ ਨਦੀ ਨੇ ਸਾਰੀ ਅੱਗ ਬੁਝਾ ਦਿੱਤੀ। ਹੁਣ ਚਿੱਬੜ ਆਪਣੇ ਕਾਰਬਾਏ ਨਾਲ ਹੱਸਦਾ ਮੁਸਕਰਾਉਂਦਾ ਘਰ ਵੱਲ ਚੱਲ ਪਿਆ ਤੇ ਸਭ ਤੋਂ ਪਹਿਲਾਂ ਨਦੀ ਚਿੱਬੜ ਦੇ ਕੰਨ ਵਿੱਚੋਂ ਨਿਕਲ ਕੇ ਆਪਣੇ ਰਸਤੇ ਵਿੱਚ ਵਹਿਣ ਲੱਗੀ। ਚਿੱਬੜ ਨੇ ਉਸ ਦਾ ਧੰਨਵਾਦ ਕੀਤਾ ਤੇ ਫਿਰ ਅੱਗ ਜਾ ਕੇ ਦਰੱਖਤਾਂ ਨੂੰ ਲੱਗ ਗਈ ਤੇ ਚਿੱਬੜ ਨੇ ਉਸ ਦਾ ਵੀ ਧੰਨਵਾਦ ਕੀਤਾ ਤੇ ਸਾਰੇ ਜਾਨਵਰ ਜੰਗਲ ਵਿੱਚ ਉਤਰ ਗਏ ਤੇ ਚਿੱਬੜ, ਉਸਦੇ ਪਿਤਾ ਤੇ ਦੋਵੇਂ ਬਲਦ ਘਰ ਨੂੰ ਪਹੁੰਚੇ। ਉੱਧਰ ਕਿਸਾਨ ਦੀ ਪਤਨੀ ਘਰ ਦੀ ਦਹਿਲੀਜ਼ 'ਤੇ ਬੈਠ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਕਿਸਾਨ ਨੇ ਘਰੇ ਜਾ ਕੇ ਚਿੱਬੜ ਦੀ ਬਹਾਦਰੀ ਬਾਰੇ ਆਪਣੀ ਪਤਨੀ ਨੂੰ ਸਾਰਾ ਕੁਝ ਦੱਸਿਆ ਤਾਂ ਉਸਨੇ ਚਿੱਬੜ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਕਿਹਾ, ਮੇਰਾ ਬਹਾਦਰ ਪੁੱਤ। ਉਹਨਾਂ ਨੇ ਰੱਬ ਦਾ ਧੰਨਵਾਦ ਕੀਤਾ ਕਿ ਸਾਨੂੰ ਚਿੱਬੜ ਜਿਹਾ ਬਹਾਦਰ ਤੇ ਬੁੱਧੀਮਾਨ ਬੇਟਾ ਦਿੱਤਾ, ਤੁਹਾਡਾ ਕੋਟੀ ਕੋਟੀ ਧੰਨਵਾਦ। ਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।